ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਮੈਂ ਦਿਖਾਣਾ ਸੀਗਾ, ਇਹ ਆਪਣਾ ਪਪੀਤੇ ਦਾ ਪਲਾਂਟ ਹੈ ਜੋ ਕਿ ਹਾਈਬ੍ਰਿਡ ਦਾ ਪਪੀਤਾ ਹੈ। ਤੇ ਇਹ ਤੁਸੀਂ ਦੇਖੋਗੇ, ਮੈਂ ਇਹਨੂੰ ਜੋ ਹੈ ਆਪਣੇ ਘਰ ਦੇ ਥੈਲੇ ਦੇ ਵਿੱਚ ਹੀ ਲਗਾਇਆ ਹੋਇਆ ਹੈ। ਤੇ ਇਹਦੀ ਜੋ ਚੌੜਾਈ ਹੈ ਥੈਲੇ ਦੀ, ਇਹ ਤਕਰੀਬਨ ਹੋਏਗੀ ਅੱਠ ਤੋਂ ਨੌਂ ਇੰਚ ਤੇ ਇਹਦੀ ਜਿਹੜੀ ਹਾਈਟ ਹੈ ਇਹ ਅਠਾਰਾਂ ਇੰਚ ਦੇ ਲਗਭਗ ਹੈਗੀ ਹੈ। ਮਤਲਬ ਜਿੰਨਾ ਇਸ ਨੂੰ ਮਿੱਟੀ ਦੀ ਜ਼ਰੂਰਤ ਹੈਗੀ ਹੈ, ਜਿੰਨਾ ਇਸ ਪਲਾਂਟ ਨੂੰ ਲਗਾਇਆ ਜਾ ਸਕਦਾ, ਆਪਾਂ ਓਨੀ ਹੀ ਉਹਦੇ ਵਿੱਚ ਰੱਖੀ ਹੋਈ ਹੈ। ਤੇ ਤੁਹਾਨੂੰ ਇਹਦੇ ਲਈ ਕੋਈ ਵੀ ਗਰੋ ਬੈਗ ਜਾਂ ਕੋਈ ਵੀ ਗਮਲਾ ਖਰੀਦਣ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡੇ ਘਰ 'ਚ ਅਗਰ ਕੋਈ ਵੀ ਕੋਈ ਆਟੇ ਦਾ ਜਾਂ ਕੋਈ ਚਾਵਲ ਦਾ ਕੋਈ ਥੈਲਾ ਹੈਗਾ ਹੈ, ਉਹਦੀ ਤਕਰੀਬਨ ਜਿਹੜੀ ਹਾਈਟ ਹੋਣੀ ਚਾਹੀਦੀ ਹੈ ਅਠਾਰਾਂ ਤੋਂ ਵੀਹ ਇੰਚ ਹੋਣੀ ਚਾਹੀਦੀ ਹੈ, ਤੁਸੀਂ ਉਹਦੇ ਵਿੱਚ ਲਗਾ ਸਕਦੇ ਹੋ। ਤੇ ਇਹ ਜਿਹੜਾ ਪਪੀਤਾ ਹੈ, ਇਸ ਦੀ ਜੋ ਲਾਸਟ ਗਰੋ ਜਾਏਗੀ, ਮਤਲਬ ਇਹ ਕਿੰਨੇ ਫੁੱਟ ਹੋਏਗਾ, ਪੰਜ ਫੁੱਟ ਤੇ ਤਕਰੀਬਨ ਇਹ ਜਾ ਕੇ ਜੋ ਹੈ ਸਾਨੂੰ ਫਰੂਟਿੰਗ ਕਰਨੀ ਸਟਾਰਟ ਕਰ ਦੇਗਾ, ਜਿਸ ਦੇ ਲਈ ਸਮਾਂ ਲਗਭਗ ਢਾਈ ਤੋਂ ਤਿੰਨ ਮਹੀਨੇ ਜਾਂ ਚਾਰ ਮਹੀਨੇ ਦਾ ਲੱਗੇਗਾ। ਤੇ ਦੋਸਤੋ, ਹੁਣ ਆਪਾਂ bhindi ਤੇ ਫਰਾਂਸਬੀਨ ਦੀ ਸੈਪਲਿੰਗ ਰੈਡੀ ਕਰਾਂਗੇ, ਮਤਲਬ ਉਹਨਾਂ ਦਾ ਬੀਜ ਉਗਾਵਾਂਗੇ, ਛੋਟੀ ਛੋਟੀ ਸੈਪਲਿੰਗ ਰੈਡੀ ਕਰਾਂਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਪਲਾਂਟ ਕਰਾਂਗੇ ਨੈਕਸਟ ਗਰੋ ਬੈਗ ਦੇ ਵਿੱਚ। ਤੇ ਹੁਣ ਆਪਾਂ ਰੈਡੀ ਕਰਾਂਗੇ ਇਹਨਾਂ ਦੇ ਵਿੱਚ, ਜੋ ਸੈਪਲਿੰਗ ਆਪਾਂ ਰੈਡੀ ਕਰਨੀ ਹੈ ਇਹਦੇ ਵਿੱਚ ਕਰਾਂਗੇ, ਬੀਜ ਇਹਦੇ ਵਿੱਚ ਲਗਾਵਾਂਗੇ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਡੇ ਬੱਚੇ ਵੀ ਨਾਲ ਲੱਗੇ ਹੋਏ ਆ। ਆਪਾਂ ਇਹਨਾਂ ਦੇ ਵਿੱਚ ਵੀ ਇੰਟਰਸਟ ਪਾ ਰਹੇ ਹਾਂ ਇਸ ਚੀਜ਼ ਦਾ ਕਿ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਕਿਹੜੀ ਚੀਜ਼, ਕਿਹੜੀ ਸਬਜ਼ੀ ਕਿੱਦਾਂ ਉੱਗਦੀ ਹੈ। ਤੇ ਸਾਡੀ ਸਾਰੀ ਪੂਰੀ ਫੈਮਿਲੀ ਲੱਗੀ ਹੋਈ ਹੈ। ਤੇ ਹੁਣ ਆਪਾਂ ਮਿੱਟੀ ਨੂੰ ਬਰੀਕ ਕਰਾਂਗੇ ਏਦਾਂ ਕਰਕੇ, ਤੇ ਇਹਦੇ ਵਿੱਚ ਜੋ ਵੀ ਖਾਦਾਂ ਮਿਕਸ ਕਰਨੀਆਂ, ਜਿਵੇਂ ਨੀਮ ਖਲੀ ਦੀ ਖਾਦ ਹੋ ਗਈ, ਗੋਬਰ ਦੀ ਖਾਦ ਹੋ ਗਈ, ਆਪਾਂ ਉਹ ਮਿਕਸ ਕਰਕੇ ਲਗਾਵਾਂਗੇ। ਤੇ ਦੋਸਤੋ, ਮਿੱਟੀ ਸਾਡੀ ਤਕਰੀਬਨ ਬਾਰੀਕ ਹੋ ਚੁੱਕੀ ਹੈ, ਮਤਲਬ ਆਪਾਂ ਥੋੜੀ ਜਿਹੀ ਦਰਦਰੀ ਜਿਹੀ ਪੀਸ ਲਈ ਹੈ, ਭਰ ਲਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਨੀਮ ਖਲੀ ਦੀ ਖਾਦ। ਇਹ ਨੀਮ ਖਲੀ ਦਾ ਪਾਊਡਰ ਹੈ, ਪਾਊਡਰ ਵਾਲੀ ਖਾਦ ਆਪਾਂ ਲੈ ਕੇ ਆਂਦੀ ਹੋਈ ਹੈ, ਇਹ ਐਡ ਕਰਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਗੋਬਰ ਦੀ ਖਾਦ ਵੀ ਪਾਵਾਂਗੇ ਤੇ ਇਹਨਾਂ ਨੂੰ ਐਨ ਬਿਲਕੁਲ ਮਿਕਸ ਕਰਾਂਗੇ ਮਿੱਟੀ ਦੇ ਵਿੱਚ। ਦੋਸਤੋ, ਬੀਜ ਉਗਾਉਣ ਵਾਸਤੇ ਨਾ ਸਾਨੂੰ ਜਿਹੜੀ ਮਿੱਟੀ ਚਾਹੀਦੀ ਹੁੰਦੀ ਨਾ, ਉਹ ਬਿਲਕੁਲ ਬਰੀਕ ਚਾਹੀਦੀ ਹੁੰਦੀ ਹੈ। ਤੇ ਬਿਲਕੁਲ ਬਰੀਕ ਮਿੱਟੀ ਕਰਨ ਵਾਸਤੇ ਨਾ ਆਪਾਂ ਮਿੱਟੀ ਨੂੰ ਛਾਣ ਲੈਣਾ, ਜਿਸ ਨਾਲ ਇਹ ਬਿਲਕੁਲ ਬਰੀਕ ਬਰੀਕ ਮਿੱਟੀ ਨਿਕਲੇਗੀ ਤੇ ਇਹਦੇ ਵਿੱਚ ਬੀਜ ਜਲਦੀ ਉੱਗਦਾ ਹੈ। ਤੇ ਦੋਸਤੋ, ਹੁਣ ਆਪਾਂ ਇਹਨਾਂ ਦੇ ਵਿੱਚ ਏਦਾਂ ਮਿੱਟੀ, ਇਹ ਜਿਹੜਾ ਮਿਕਸਚਰ ਹੈ ਆਪਣਾ, ਇਹ ਭਰ ਲਾਂਗੇ ਤੇ ਥੋੜੀ ਥੋੜੀ ਸਪੇਸ ਛੱਡਾਂਗੇ ਬੀਜ ਰੱਖਣ ਵਾਸਤੇ। ਆਪਾਂ ਏਦਾਂ ਭਿੰਡੀ ਦੇ ਬੀਜ ਇਹਦੇ ਵਿੱਚ ਰੱਖ ਦਾਂਗੇ। ਮੈਂ ਥੋੜਾ ਥੋੜਾ ਗੈਪ ਰੱਖਿਆ ਏ ਕਿ ਆਪਾਂ ਉਨੀ ਉਨੀ ਉੱਪਰ ਮਿੱਟੀ ਪਾ ਦਾਂਗੇ। ਤੇ ਆਹ ਲਓ ਜੀ ਦੋਸਤੋ, ਆਪਾਂ ਫਰਾਸਬੀਨ ਦੇ ਵੀ ਬੀਜ ਏਦਾਂ ਹੀ ਇਹਦੇ ਵਿੱਚ ਰੱਖ ਦਾਂਗੇ ਤੇ ਉੱਪਰੋਂ ਆਪਾਂ ਥੋੜੀ ਥੋੜੀ ਮਿੱਟੀ ਪਾਵਾਂਗੇ, ਇਹੀ ਮਿਕਸਚਰ ਪਾਵਾਂਗੇ ਜੋ ਇਹਨਾਂ ਦਾ ਆਪਾਂ ਬਣਾਇਆ ਹੋਇਆ ਹੈ। ਤੇ ਹੁਣ ਦੋਸਤੋ, ਆਪਾਂ ਇਹਨਾਂ ਨੂੰ ਥੋੜੀ ਥੋੜੀ ਮਿੱਟੀ ਦੇ ਨਾਲ ਢੱਕ ਦਾਂਗੇ, ਹਲਕੀ ਹਲਕੀ ਮਿੱਟੀ ਦੇ ਨਾਲ।
ਤੇ ਢੱਕਣ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਪਾਣੀ ਦੇ ਦਾਂਗੇ। ਇੱਕ ਵਾਰ ਜਿੰਨਾ ਪਾਣੀ ਦੇਣਾ ਆਪਾਂ ਭਰ ਕੇ ਦੇ ਦਾਂਗੇ। ਉਸ ਤੋਂ ਬਾਅਦ ਜਦੋਂ ਤੱਕ ਬੀਜ ਉੱਗੇਗਾ ਨਹੀਂ, ਉਦੋਂ ਤੱਕ ਆਪਾਂ ਪਾਣੀ ਨਹੀਂ ਦੇਵਾਂਗੇ। ਤੇ ਦੋਸਤੋ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਹੋ ਲੱਗੀ ਹੋਵੇ, ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਜ਼ਰੂਰ ਫੋਲੋ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ।